ਲਓ ਜੀ, ਮੈਸੀ ਪਚਾਨਵੇਂ ਸੌ ਨਵੇਂ ਮਾਡਲ ਦੇ ਵਿੱਚ, ਨਵੀਆਂ ਤਕਨੀਕਾਂ ਦੇ ਵਿੱਚ। ਟਰੈਕਟਰ ਬੜਾ ਘੈਂਟ ਆ, ਟਰੈਕਟਰ ਬੜਾ ਸੋਹਣਾ ਟਰੈਕਟਰ ਆ ਤੇ ਫੰਕਸ਼ਨ ਵਗੈਰਾ ਬਦਲਤੇ ਆ, ਇੰਜਣ ਬੜਾ ਘੈਂਟ ਕਰਤਾ ਇਹਦਾ। ਯਾਨੀ ਕਿ ਪਹਿਲਾਂ ਇਹ ਕੁਛ ਕੁ ਸਮੇਂ ਲਈ ਪਹਿਲਾਂ ਟਰੈਕਟਰ ਇਹ ਬੰਦ ਕਰਤੇ ਸੀ ਪਚਾਨਵੇਂ ਸੌ ਤੇ, ਪਰ ਕੁਛ ਯਾਨੀ ਕਿ ਲਾਸਟ ਸਾਲ ਦੇ ਵਿੱਚ ਦੁਬਾਰਾ ਫੇਰ ਇਹ ਚਲਾਤੇ ਟਰੈਕਟਰ, ਇਹ ਡਿਮਾਂਡ ਦੇ ਉੱਤੇ ਵਾਪਸ ਆਏ ਆ। ਤੇ ਆਹਦੀ ਇੱਕ ਸੌ ਸੱਤਰ ਇਹਦੀ ਟਾਰਕ ਆ ਜਾਂਦੀ ਆ। ਕਾਪੀ 'ਤੇ ਵੈਸੇ ਪੰਜਾਹ ਆਉਂਦਾ, ਵੈਸੇ ਇਹ ਯਾਨੀ ਕਿ ਵੀ ਜ਼ੋਰ ਇਹ ਸਤਵੰਜਾ ਅਠਵੰਜਾ ਐਚ ਪੀ ਜਿੰਨਾ ਮਾਰਦਾ। ਫੋਰ ਵੀਲ ਦੇ ਵਿੱਚ ਲੈ ਲਓ, ਟੂ ਵੀਲ ਦੇ ਵਿੱਚ ਲੈ ਲਓ। ਵਿੱਚ ਇਹ ਪਹਿਲਾਂ ਬੰਦ ਕਰਤੇ ਸੀਗੇ। ਬੰਪਰ, ਗੁੱਲੀ ਤੇ ਵੇਟ ਇਹ ਨਾਲ ਕੰਪਨੀਆਂ ਨੇ ਆਪਾਂ ਨੂੰ ਪੱਕੇ ਮਿਲਣੀ ਮਿਲਣੇ ਆ, ਕੱਲੀ ਛਤਰੀ ਨਹੀਂ ਮਿਲਣੀ, ਕੱਲੀ ਮੈਸੀ ਛਤਰੀ ਨਹੀਂ ਦਿੰਦੀ ਗੀ, ਠੀਕ ਆ। ਉਹ ਇਸ ਕਰਕੇ ਕਿ ਛਤਰੀ ਕਿਸੇ ਵੀਰ ਭਰਾ ਨੇ ਕਿਵੇਂ ਲਾਉਣੀ ਹੁੰਦੀ, ਕਿਸੇ ਨੇ ਕਿਹੜੀ ਲਾਉਣੀ ਹੁੰਦੀ ਆ, ਇਸ ਕਰਕੇ ਇਹਦੇ ਨਾਲ ਇਹਨੂੰ ਛਤਰੀ ਨਹੀਂ ਮਿਲਣੀ ਇਹਦੇ ਨਾਲ। ਬਾਕੀ ਆ ਵੇਟ ਕਿਲੋ ਵੇਟ ਹਰ ਇੱਕ ਟਰੈਕਟਰ ਦੇ ਨਾਲ ਮੈਸੀ, ਹਰ ਇੱਕ ਟਰੈਕਟਰ ਦੇ ਨਾਲ, ਚਾਹੇ ਤੁਸੀਂ ਦੋ ਸੌ ਇਕਤਾਲੀ ਲੈ ਲਓ ਗੋਲ ਸ਼ੋ, ਸਿੱਧੀ ਸ਼ੋ, ਚਾਹੇ ਪਚਾਨਵੇਂ ਸੌ, ਚਾਹੇ ਪਚਾਨਵੇਂ ਤਰੇਹਠ, ਚਾਹੇ ਦੋ ਸੌ ਚੁਰੰਜਾ ਲੈ ਲਓ, ਉਹਦੇ ਨਾਲ ਆਹ ਪੈਂਤੀ ਕਿਲੋ ਵਾਲੇ ਵੇਟ ਨਾਲ ਤੁਹਾਨੂੰ ਮਿਲਣਗੇ ਮਿਲਣਗੇ। ਰੰਗਾਂ ਦਾ ਕਲਰ ਦੇ ਵਿੱਚ ਫਰਕ ਪੈ ਸਕਦਾ ਟਰੈਕਟਰ ਦੇ ਹਿਸਾਬ ਨਾਲ। ਸੋਲਾਂ ਅਠਾਈ ਦੇ ਟਾਇਰ ਆ ਜੀ। ਆਪਾਂ ਇਸ ਟਾਈਮ ਜਗਰਾਉਂ ਸ਼ਹਿਰ ਦੇ ਵਿੱਚ ਮੌਜੂਦ ਹਾਂ ਜੀ, Massey Ferguson ਵਾਲਿਆਂ ਦੇ, ਜਗਰਾਉਂ ਸ਼ਹਿਰ, ਜਗਰਾਉਂ ਸ਼ੇਰਪੁਰਾ ਚੌਂਕ, ਲੁਧਿਆਣੇ ਤੋਂ ਮੋਗਾ ਰੋਡ, ਲੁਧਿਆਣੇ ਤੋਂ ਮੋਗਾ ਰੋਡ, ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ। ਟਰੈਕਟਰ ਹੁਣੇ ਹੁਣੇ ਇਹ ਆਇਆ ਹੀ ਆ ਹਲੇ, ਆਉਂਦੇ ਸਾਰ ਹੀ ਮੈਂ ਕਿਹਾ ਚਲੋ ਰਿਵਿਊ ਦੇ ਦਈਏ। ਫੋਰ ਵੀਲ ਦੇ ਵਿੱਚ ਲੈ ਲਓ, ਟੂ ਵੀਲ ਦੇ ਵਿੱਚ ਲੈ ਲਓ, ਰੇਟ ਇਹਨਾਂ ਦੇ ਅਲੱਗ-ਅਲੱਗ ਨੇ। ਆਸ ਲੱਖ ਕੁ ਰੁਪਈਏ ਦਾ ਫਰਕ ਆ ਟੂ ਵੀਲ ਦਾ ਤੇ ਫੋਰ ਵੀਲ ਦਾ। ਬਾਕੀ ਇਹਨੂੰ ਫੋਰ ਵੀਲ ਵਾਲੀ ਸ਼ਾਫਟ ਕਿੰਨੀ ਵਧੀਆ ਨਰੋਈ, ਲੋ ਦੇਖੋ ਕਿੰਨੀ ਨਰੋਈ ਜ਼ਿਆਦੇ ਆ। ਸਾਈਡ ਤੇ ਆ, ਨਾਲੇ ਇੰਜਣ ਤੋਂ ਉੱਤੇ ਆ, ਇਹਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਕਰਾਰੋ ਦਾ ਹਿੱਸਾ ਤੇ ਟਿਊਬਾਂ ਵਗੈਰਾ ਹੈਵੀ ਆ, ਇਹਨੂੰ ਐਕਸਲ ਵਗੈਰਾ ਪੂਰੇ ਹੈਵੀ, ਹੁੱਕ, ਡੰਡਾ, ਡਰਾਫਰ ਵਗੈਰਾ ਨਾਲ ਤੁਹਾਨੂੰ ਸਾਰੀਆਂ ਮਿਲਣਗੀਆਂ, ਡਬਲ ਡਿਸਟ੍ਰੀਬਿਊਟਰ। ਤੇ ਜਿਵੇਂ ਅੱਜ ਕੱਲ੍ਹ ਗ੍ਰਾਮੀ ਮਸ਼ੀਨ ਵਗੈਰਾ ਆਉਂਦੀ ਆ, ਉਹ ਪੂਰੀ ਵਧੀਆ ਚੱਕ ਲੈਂਦੇ ਆ ਉਹ।
ਵੈਸੇ ਇਹਦੀ ਲੈਫਟ ਕਪੈਸਿਟੀ ਜਿਹੜੀ ਹੈ ਬਾਈ ਸੌ ਸੀਸੀ ਆ, ਬਟ ਇਹ ਚੌਵੀ ਪੱਚੀ ਸੌ ਲੈਫਟ ਕਪੈਸਿਟੀ ਜਿੰਨਾ ਜ਼ੋਰ ਮਾਰੇ ਨਾ, ਕਿਉਂਕਿ ਗ੍ਰਾਮੇ ਮਸ਼ੀਨ ਜਿਹੜੇ ਆਲੂ ਬੀਜਣ ਵਾਲੀ ਜਿਹੜੀ ਅੱਜ ਕੱਲ੍ਹ ਟਾਇਰਾਂ ਵਾਲੀ ਵੱਡੀ ਆਉਂਦੀ ਆ, ਲੰਬੀ ਲੈਂਥ ਵਾਲੀ, ਉਹਨੂੰ ਪੂਰੀ ਵਧੀਆ ਸੌਖੇ ਤਰੀਕੇ ਨਾਲ ਚੱਕ ਲੈਂਦਾ ਉਹ।
ਤੇ ਆ ਜੀ ਲੈਫਟ ਕਪੈਸਿਟੀ ਆ, ਡਬਲ ਕਲੱਚ ਦੇ ਵਿੱਚ ਹੋ ਗਿਆ ਤੇ ਲੋ ਤੇ ਹਾਈ ਗੇਅਰ ਇਹਦੇ ਹੋ ਗਏ ਇੱਧਰ।
ਲੋ ਤੇ ਹਾਈ ਹੋਗਾ। ਬਾਕੀ ਆ ਸ਼ਟਲ ਦੇ ਉੱਤੋਂ ਆਪਾਂ ਇਹਨੂੰ ਘਟਾ ਵਧਾ ਸਕਦੇ ਆ ਤੋਰਾ ਇਹਦਾ। ਤੇ ਮੀਟਰ ਇਹਦਾ ਡਿਜੀਟਲ ਦੇ ਵਿੱਚ ਹੋ ਗਿਆ ਇਦਾਂ, ਠੀਕ ਹੈ। ਸ਼ਟਲ ਲੀਵਰ ਦੇ ਵਿੱਚ ਆ, ਚੱਕਵੇਂ ਬ੍ਰੇਕ ਹੋ ਗਏ, ਕਲੱਚ ਹੋ ਗਿਆ, ਜਿਵੇਂ ਗੱਡੀਆਂ ਵਾਂਗੂ ਜਿਵੇਂ ਹਨਾ। ਯਾਨੀ ਕਿ ਇਹਦੀ ਕਟਾਈ ਵਗੈਰਾ ਬਹੁਤ ਜ਼ਿਆਦਾ ਨੇੜਿਓਂ ਵੜ ਜਾਂਦਾ ਨਾਲ ਹੀ। ਤਿੰਨ ਗੇਅਰ ਇੱਧਰ ਆ, ਲੋ ਤੇ ਹਾਈ ਹੋ ਗਿਆ, ਤੇ ਇੱਧਰੋਂ ਇਹਨੂੰ ਆਪਾਂ ਚੱਕਰ ਘਟਾ ਵਧਾ ਹੋ ਸਕਦੇ ਆ। ਸ਼ਟਲ ਲੀਵਰ ਦੇ ਵਿੱਚ ਯਾਨੀ ਕਿ ਹੋ ਗਿਆ, ਤਿੰਨ ਗੇਅਰ ਇੱਧਰ, ਡਿਸਟ੍ਰੀਬਿਊਟਰ ਹੋ ਗਿਆ, ਫੋਰ ਵੀਲ ਡਰਾਈਵ ਹੋ ਗਿਆ, ਇੱਕ ਸੌ ਸੱਤਰ ਇਹਦੀ ਹੋ ਗਈ ਟਾਰਕ। ਤੇ ਐਚ ਪੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਹਨਾਂ ਦੀ ਹਰ ਇੱਕ ਦੀ ਪੀ ਟੀ ਓ ਜਿਹੜੀ ਸੱਤ ਅੱਠ ਕੁ ਐਚ ਪੀ ਘੱਟ ਹੁੰਦੀ ਆ। ਜੇ ਪੰਜਾਹ ਵਾ ਤਾਂ ਚੁਤਾਲੀ ਆਊਗੀ, ਜੇ ਅਠਵੰਜਾ ਵਾ ਤਾਂ ਫਿਰ ਪੰਜਾਹ ਆ ਜਾਊਗੀ, ਪੰਜਾਹ ਇਕਵੰਜਾ ਆ ਜਾਊ। ਵੈਸੇ ਇਹ ਆਪ ਤਾਂ ਹੈ ਤਾਂ ਸਤਵੰਜਾ ਸਤਵੰਜਾ ਅਠਵੰਜਾ ਐਚ ਪੀ ਦੇ ਵਿੱਚ ਹੀ ਆਉਂਦਾ ਸਹੀ ਤਾਂ। ਇਹ ਸਤਵੰਜਾ ਤੇ ਐਚ ਟਰਬੋ ਟਰਬੋ ਲੱਗਿਆ ਕਰਕੇ ਸਤਵੰਜਾ ਐਚ ਪੀ ਜਿੰਨਾ ਹੀ ਪਾਵਰ ਕੰਪ ਜਨਰੇਟ ਕਰਦਾ ਹੁੰਦਾ ਉਹਦੀ। ਮੈਸੀ ਟਰੈਕਟਰ ਜਿਹੜਾ ਪਚਾਨਵੇਂ ਸੌ ਆ, ਜਿਹੜਾ ਪਚਾਨਵੇਂ ਤਰੇਹਠ ਆ ਉਹ ਤਰੇਹਠ ਐਚ ਪੀ ਦੇ ਵਿੱਚ ਵਿਦ ਟਰਬੋ ਲਾ ਕੇ ਹੋ ਜਾਂਦਾ ਵਾ, ਉਹ ਸੀ ਆਰ ਡੀ 'ਚ ਆ ਜਾਂਦਾ ਵਾ। ਪਰ ਬਟ ਇਹ ਹੈਗਾ ਪੰਜਾਹ ਐਚ ਪੀ ਵਾਲਾ ਕਾਪੀ ਦੇ ਉੱਤੇ, ਪਰ ਇਹ ਟਰਬੋ ਟਰਬੋ ਲੱਗਿਆ ਕਰਕੇ ਇਹ ਪਾਵਰ ਆਪਦੀ ਜਨਰੇਟ ਕਰਦਾ ਵਾ ਸਤਵੰਜਾ ਐਚ ਪੀ ਜਿੰਨੀ। ਸੋ ਉਸ ਹਿਸਾਬ ਨਾਲ ਇਹਦੀ ਪੀ ਟੀ ਓ ਤੁਸੀਂ ਆਪ ਲਾ ਲਿਓ ਵੀ ਪੰਜਾਹ ਐਚ ਪੀ ਦੀ ਬਣ ਜਾਣੀ ਆ। ਬਾਕੀ ਲੌਕ ਵਗੈਰਾ ਚੇਂਜ ਕਰ, ਵਧੀਆ ਸੋਹਣੀ ਆ, ਘੈਂਟ ਆ, ਸਲੈਂਸਰ ਵਗੈਰਾ ਬਦਲ ਦਿੱਤੇ ਆ। ਤੇ ਸਤਾਈ ਸੌ ਸੀਸੀ ਇਹਦਾ ਇੰਜਣ ਆ। ਤੇ ਜਿਵੇਂ ਹੁਣ ਅੱਜ ਕੱਲ੍ਹ ਤਕਰੀਬਨ ਅੱਠ ਲੱਖ ਚਾਲੀ ਹਜ਼ਾਰ ਦਾ ਟਰੈਕਟਰ, ਇਹਨਾਂ ਦਾ ਫੋਰ ਵੀਲ ਟਰੈਕਟਰ ਮਿਲ ਜਾਂਦਾ। ਫੋਰ ਵੀਲ ਟਰੈਕਟਰ ਅੱਠ ਲੱਖ ਚਾਲੀ ਹਜ਼ਾਰ ਦਾ, ਉਹ ਹੈਗਾ ਵਾ ਦੋ ਸੌ ਚੁਰੰਜਾ ਡੀ I four wheel ਦੇ ਵਿੱਚ, ਚੌਦਾਂ ਦੇ ਟਾਇਰਾਂ ਦੇ ਵਿੱਚ। ਤੇ ਇਹਦੀ ਜਾਲੀ ਵਗੈਰਾ ਸਲਾਂਸਰ ਦੀ ਬੜਾ ਘੈਂਟ ਕਰਦਾ, ਸਲਾਂਸਰ ਨੂੰ ਬੜਾ ਵਧੀਆ ਸੋਹਣਾ ਕਰਤਾ ਇਹਨਾਂ ਨੇ, ਵਧੀਆ ਘੈਂਟ ਹੋ ਗਏ। ਸ਼ੋਅ ਇਹਦੀ ਇੱਥੋਂ ਇੱਥੋਂ ਖੋਲ੍ਹ ਲੈਣੀ ਸ਼ੋਅ ਇਹਦੀ, ਆਹ ਲੋਕ ਨੂੰ ਇੱਧਰ ਨੂੰ ਕਰ ਲਓ, ਸ਼ੋਅ ਖੁੱਲ੍ਹ ਜਾਣੀ ਆ। ਅਮਰਾਨ ਦੀ ਬੈਟਰੀ, ਕੁਛ ਦਾ ਇੰਜਣ ਇਸ ਤਰ੍ਹਾਂ ਦਾ ਇੰਜਣ ਇਹਦਾ। ਥ੍ਰੀ ਸਿਲੰਡਰ ਦੇ ਵਿੱਚ ਸਤਾਈ ਸੌ ਸੀਸੀ ਇੰਜਣ ਆ ਇਹਦਾ, ਪੱਚੀ ਸੌ ਇਹਦੀ ਲੈਫਟ ਕਪੈਸਿਟੀ 'ਚ ਆ ਜਾਂਦਾ। ਨਕਰਾਮੇ ਮਸ਼ੀਨ ਪੂਰੀ ਵਧੀਆ ਚੱਕਦਾ ਵਾ। ਇੱਕ ਸੌ ਸੱਤਰ ਇਹਦੀ ਟਾਰਕ 'ਚ ਆ ਜਾਂਦਾ, ਪਚਾਨਵੇਂ ਪਚਾਨਵੇਂ ਸੌ ਜਿਹੜਾ two wheel four wheel copy ਦੇ ਉੱਤੇ ਪੰਜਾਹ ਚ ਆਉਣਾ, ਪਰ ਟਰਬੋ ਟਰਬੋ ਲੱਗਿਆ ਕਰਕੇ ਸਤਵੰਜਾ ਅਠਵੰਜਾ ਐਚ ਪੀ ਜਿੰਨੀ ਇਹ ਪਾਵਰ ਜਨਰੇਟ ਕਰ ਜਾਂਦਾ ਆਪਦੀ।
ਸਤਾਰਾਂ ਸੌ ਚੱਕਰ ਦੇ ਤੇ ਆਪਦੇ ਸਾਢੇ ਸਤਾਰਾਂ ਸੌ ਚੱਕਰ ਦੇ ਉੱਤੇ ਆਪਦੇ ਇਹ ਪੀੜੇ ਚੱਕਰ ਪੂਰੇ ਕਰ ਜਾਂਦੇ, ਯਾਨੀ ਕਿ ਆਰ ਪੀ ਐਮ ਸਹੀ ਆ। ਸਾਰਾ ਤੇਲ ਦੀ ਖਪਤ ਵੀ ਘੱਟ ਆ ਇਹਨਾਂ ਦੀ, ਐਵਰੇਜ ਜਿਵੇਂ ਵੱਧ ਕਹਿ ਲਈਏ, ਜ਼ੋਰ ਪੂਰਾ ਮਾਰਦੇ ਆ। ਘੈਂਟ ਕੋਲ ਲੱਖ ਪੂਰੀ ਘੈਂਟ ਆ ਟਰੈਕਟਰ, ਬੜੇ ਸੋਹਣੇ ਸੋਹਣੇ ਟਰੈਕਟਰ ਕਰਤੇ ਆ। ਟੂ ਵੀਲ ਦੇ ਵਿੱਚ, ਫੋਰ ਵੀਲ ਦੇ ਵਿੱਚ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਆ। ਜਗਰਾਉਂ ਸ਼ਹਿਰ ਦੇ ਵਿੱਚ ਮੌਜੂਦ ਆ ਆਪਾਂ ਇਸ ਟਾਈਮ। ਇੱਕ ਹੈਗਾ ਵਾ ਸਵਾ ਕੁ ਨੌ, ਨੌ ਤੀਹ ਲੱਖ ਦਾ, ਇੱਕ ਹੈਗਾ ਜੀ ਸਵਾ ਕੁ ਦਸ ਲੱਖ ਦੀ ਰੇਂਜ ਦੇ ਵਿੱਚ। ਟੂ ਵੀਲ ਫੋਰ ਵੀਲ ਦੇ ਵਿੱਚ ਫਰਕ ਆ ਇਹ ਚੀਜ਼ਾਂ ਦਾ, ਠੀਕ ਹੈ ਜੀ। ਟੂ ਵੀਲ ਜਿਹੜਾ ਸਵਾ ਕੁ ਨੌ ਲੱਖ ਰੁਪਏ ਦਾ, ਨੌ ਤੀਹ ਟੂ ਦਾ ਲੱਖ ਹੈਗਾ ਵਾ। ਜਿਹੜਾ ਫੋਰ ਵੀਲ ਜਿਹੜਾ ਆਪਾਂ ਦੇਖ ਰਹੇ ਆ, ਇਹ ਦਸ ਪੱਚੀ ਤੀਹ ਕੁ ਦਾ ਮਿਲ ਜਾਂਦਾ ਵਾ, ਯਾਨੀ ਕਿ ਲੱਖ ਕੁ ਰੁਪਈਏ ਦਾ ਟੂ ਵੀਲ ਫੋਰ ਵੀਲ ਦੇ ਵਿੱਚ ਫਰਕ ਆ ਉਸ ਵਿੱਚ। ਬਲਕਿ ਕੁਛ ਸ਼ੋ ਚੱਕੀ ਤੋਂ ਦੂਰੋਂ ਦੇਖੇ ਨਾ ਟਰੈਕਟਰ ਇਦਾਂ ਲੱਗਦਾ ਉਹ ਦੂਰੋਂ। ਇਹਦੇ ਸਾਹਮਣੀ ਸਾਈਡ ਤੋਂ ਦੇਖ ਲਓ। ਬਾਕੀ ਇਹਨਾਂ 'ਚ ਸੈਂਸਰ ਵਗੈਰਾ ਦਿੱਤੇ ਹੋਏ ਆ ਰਿਮੋਟ ਵਾਲੇ। ਅਨਲੌਕ ਪਹਿਲਾਂ ਆਪਾਂ ਰਿਮੋਟ ਤੋਂ ਕਰਨਾ ਪਊਗਾ, ਫਿਰ ਇਹ ਨੇ ਸਟਾਰਟ ਹੋਣਾ, ਨਹੀਂ ਓਨਾ ਟਾਈਮ ਇਹਨੇ ਸਟਾਰਟ ਨਹੀਂ ਹੋਣਾ। ਸਟਾਰਟ ਨਹੀਂ ਹੋਣਾ। ਆਹ ਪਹਿਲਾਂ ਇਹਨੂੰ ਰਿਮੋਟ ਤੋਂ ਇਹਨੂੰ ਅਨਲੌਕ ਹੋਣਾ, ਰਿਮੋਟ ਤੋਂ ਇਹਨੂੰ ਪਹਿਲਾਂ ਅਨਲੌਕ ਕਰੋ, ਫਿਰ ਇਹਨੂੰ ਚਾਬੀ ਤੋਂ ਸਟਾਰਟ ਕਰੋ, ਫਿਰ ਇਹਨੇ ਸਟਾਰਟ ਹੋਣਾ। ਲੌਕ ਲੱਗ ਗਿਆ ਤਾਂ ਇਹਨੇ ਸਟਾਰਟ ਨਹੀਂ ਹੋਣਾ, ਯਾਨੀ ਕਿ ਸੇਫਟੀ ਫੀਚਰ ਆ ਪੂਰਾ ਵਧੀਆ ਜਵਾਕਾਂ ਜਵੂਕਾਂ ਤੋਂ, ਬੱਚਿਆਂ ਤੋਂ। ਰਿਮੋਟ ਚਾਹੇ ਚੱਕ ਕੇ ਜੇਬ 'ਚ ਪਾ ਲਓ, ਚਾਹੇ ਉੱਦਾਂ ਸਾਈਡ 'ਤੇ ਰੱਖ ਲਓ, ਜਿਵੇਂ ਹੁਣ ਸਾਈਡ 'ਤੇ ਟੰਗਿਆ ਹੋਇਆ ਵਾ, ਇੱਦਾਂ ਵੀ ਰੱਖ ਸਕਦੇ ਆ, ਆਪੋ ਆਪਣੀ ਚੁਆਇਸ ਆ। ਅਤੇ ਕਈ ਵੀਰ ਭਰਾ ਨੂੰ ਪਤਾ ਹੀ ਆ ਵੀ ਟਰੈਕਟਰ ਜਿਹੜਿਆਂ ਦੇ ਰੱਖੇ ਹੋਏ ਆ ਵੀ ਉਹ ਟਰੈਕਟਰ ਜ਼ੋਰ ਵੀ ਪੂਰਾ ਮਾਰਦੇ ਆ, ਇਹ ਤੇਲ ਵੀ ਬਹੁਤ ਬਹੁਤ ਘੱਟ ਖਾਂਦੇ ਆ ਅਤੇ ਕੰਮ ਵੀ ਪੂਰਾ ਕਰਦੇ ਆ, ਠੀਕ ਹੈ। ਰਿਪੇਅਰ ਰਿਪੂਰ ਪੱਖੋਂ ਵੀ ਹੁਣ ਟਰੈਕਟਰਾਂ ਦੇ ਵਿੱਚ ਬਹੁਤ ਜ਼ਿਆਦਾ ਸੋਧ ਹੋ ਚੁੱਕੀ ਆ। ਪਾਵਰ ਸਟੀਅਰਿੰਗ ਦੇ ਵਿੱਚ ਆ, two wheel four four wheel. ਅਤੇ ਜਿਹੜੇ ਵੀਰ ਭਰਾ ਮੈਸੀ ਟਰੈਕਟਰ ਲੈਣਾ ਚਾਹੁੰਦੇ ਆ, ਜਦੋਂ ਮਰਜ਼ੀ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਆ। ਟੂ ਵੀਲ ਫੋਰ ਵੀਲ ਸਾਢੇ ਅੱਠ ਲੱਖ ਵਾਲਾ ਰੇਟ ਲੈ ਲਓ, ਪੌਣੇ ਸੱਤ ਵਾਲਾ ਲੈ ਲਓ, ਚਾਹੇ ਸਵਾ ਨੌ ਵਾਲਾ ਲੈ ਲਓ, ਚਾਹੇ ਸਵਾ ਦਸ ਵਾਲਾ ਲੱਖ ਵਾਲਾ ਲੈ ਲਓ, ਚਾਹੇ ਇਹ ਤੋਂ ਉੱਪਰ ਜਿਵੇਂ ਵੱਡੀ ਪਾਵਰ ਵਾਲੇ ਆਉਂਦੇ ਆ ਤਰੇਹਠ ਪੈਂਹਠ ਐਚ ਪੀ ਵਾਲੇ ਜਿਹੜੇ ਆਉਂਦੇ ਨੇ ਪਚਾਨਵੇਂ ਤਰੇਹਠ ਵਰਗੇ, ਚਾਹੇ ਉਹ ਲੈ ਲਓ। ਆਪਣੀ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿੰਨਾ ਜਿਹੜਾ ਆਪਾਂ ਕੰਮ ਕਰਨਾ, ਕੰਮ ਦੇ ਹਿਸਾਬ ਨਾਲ ਟਰੈਕਟਰ ਤੁਸੀਂ ਲੈ ਸਕਦੇ ਆ। ਟਰੈਕਟਰ ਇਹਨਾਂ ਦੇ ਟਰੈਕਟਰਾਂ ਦੇ ਵਿੱਚ ਇਹਨਾਂ ਦੀ ਚੁਸਤ ਚਲਾਕੀਆਂ ਬਹੁਤ ਜ਼ਿਆਦਾ, ਇਹਨਾਂ ਟਰੈਕਟਰਾਂ ਵਿੱਚ ਚਲਾਕੀਆਂ ਬਾਹਲੀਆਂ ਨੇ ਇਹਨਾਂ ਟਰੈਕਟਰਾਂ ਵਿੱਚ, ਜਾਣੀ ਜਾਣੀ ਕਿ ਵੀ ਟਰੈਕਟਰ ਚਲਾਉਣ ਦੇ ਵਿੱਚ ਵੀ ਪੂਰੇ ਵਧੀਆ, ਨੇੜਿਓਂ ਮੁੜਦੇ ਆ, ਖੁੱਲ੍ਹੇ ਡੁੱਲੇ ਆ, ਪਾਇਦਾਨ ਪੂਰੇ ਵਧੀਆ। ਇੱਕ ਸੌ ਸੱਤਰ ਇਹਦੀ ਟਾਰਕ, ਸਤਾਈ ਸੌ ਇਹਦੀ ਜਿਹੜਾ ਸੀ ਸੀ ਹੋ ਗਈ, ਤਿੰਨ ਸਿਲੰਡਰ ਦੇ ਵਿੱਚ ਹੋ ਗਿਆ, ਪੱਚੀ ਸੌ, ਠੀਕ ਹੈ। ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ ਮੋਬਾਈਲ ਨੰਬਰ, ਉਣਾਨਵੇਂ ਛੇ ਤਰਾਸੀ ਜ਼ੀਰੋ ਪਚਵੰਜਾ ਪਝੱਤਰ ਮੋਬਾਈਲ ਨੰਬਰ ਇੱਕ।